ਐਮਪੀ ਹਰਸਿਮਰਤ ਕੌਰ ਬਾਦਲ ਨੇ ਇੱਕ ਵਾਰੀ ਫਿਰ ਤੋਂ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਹਨ। ਉਹਨਾਂ ਨੇ ਸਵਾਲ ਚੱਕੇ ਕਿ ਹਰ ਵਾਰੀ ਕੇਜਰੀਵਾਲ ਹੀ ਕਿਉਂ ਆ ਕੇ ਪੰਜਾਬ ਦੇ ਵਿੱਚ ਉਦਘਾਟਨ ਕਰਦਾ ਹੈ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਹਰਸਿਮਰਤ ਕੌਰ ਬਾਦਲ ਨੇ।
ਹਾਂਜੀ ਬਈ, ਪੰਜਾਬ ਸਰਕਾਰ ਬੜੇ ਬੜੇ ਦਾਅਵੇ ਕਰ ਰਹੀ ਸੀ ਤੇ ਕੱਲ੍ਹ ਤੁਸੀਂ ਦੇਖਿਆ ਬੱਸਾਂ, ਸਰਕਾਰੀ ਬੱਸਾਂ ਤੱਕ ਦੁਰ- ਦੁਰਵਰਤੋਂ ਕੀਤੀ ਗਈ ਹੈ ਤੇ ਲੋਕ ਫਿਰ ਵੀ ਨਹੀਂ ਗਏ ਉੱਥੇ।
ਦੇਖੋ, ਇਸ ਸਰਕਾਰ ਦਾ ਪਰਦਾ ਫਾਸ਼ ਹੋ ਗਿਆ ਹੈ। ਲੋਕੀ ਇਹਨਾਂ ਦੀ ਅਸਲੀਅਤ ਜਾਣ ਗਏ ਨੇ ਕਿ ਮੁੱਖ ਮੰਤਰੀ ਸਾਹਿਬ ਨੂੰ ਸਿਰਫ ਗੱਲਾਂ ਦਾ ਕੜਾਹ ਬਣਾਉਣਾ ਆਉਂਦਾ ਹੈਗਾ। ਇਹ ਝੂਠ ਦੇ ਵਪਾਰੀ ਨੇ ਆਮ ਆਦਮੀ ਪਾਰਟੀ, ਭਾਵੇਂ ਕੇਜਰੀਵਾਲ ਹੋਏ, ਭਾਵੇਂ ਭਗਵੰਤ ਮਾਨ ਹੋਏ। ਇਹਨਾਂ ਨੇ ਝੂਠ ਮਾਰ ਮਾਰ ਮੁੱਖ ਮੰਤਰੀ ਬਣ ਗਏ ਤੇ ਦੋ ਸਾਲ ਤੋਂ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿਲਾਉਂਦੇ, ਨਾ ਲੋਕਾਂ ਦੇ ਨੇੜੇ ਗਏ, ਨਾ ਹੀ ਕੀਤੇ ਹੋਏ ਵਾਅਦਿਆਂ ਵਿੱਚੋਂ ਇੱਕ ਵੀ ਪੂਰਾ ਕੋਈ ਕੀਤਾ। ਜਿਹੜੇ ਜ਼ੀਰੋ ਬਿੱਲ ਦੇ ਇਸ਼ਤਿਹਾਰ ਕਰਦੇ ਆ, ਬੀਬੀਆਂ ਮੇਰੇ ਕੋਲ ਗਰੀਬ ਖੜੇ ਨੇ ਜਿਹਨੂੰ ਸਤਾਈ ਸਤਾਈ ਹਜ਼ਾਰ ਦੇ ਬਿੱਲ ਆਏ ਨੇ। ਸੋ ਹਰੇਕ ਚੀਜ਼, ਨਾ ਹਜ਼ਾਰ ਰੁਪਏ ਕਿਸੇ ਦੇ ਖਾਤੇ 'ਚ ਆਏ, ਨਾ ਪੱਚੀ ਸੌ ਕਿਸੇ ਬਜ਼ੁਰਗ ਨੂੰ ਪੈਨਸ਼ਨ ਮਿਲੀ ਹੈ। ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਉਲਟਾ ਕੱਟ ਦਿੱਤੇ, ਸ਼ਗਨ ਦੇ ਚੈੱਕ ਬੰਦ ਕਰਤੇ। ਇੱਕ ਇੱਟ ਨਹੀਂ ਲੱਗੀ ਹੈਗੀ ਕਿਸੇ ਹਲਕੇ 'ਚ, ਬਲਕਿ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਸੂਬੇ ਦੇ ਉੱਤੇ ਚੜਾਤਾ। ਤੇ ਕੱਲੇ ਗੱਲਾਂ ਮਾਰ ਕੇ ਹੁਣ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਤੁਸੀਂ ਦੇਖੋ ਬੱਸਾਂ ਹੈਗੀਆਂ ਲੋਕਾਂ ਦੀ ਸੁਵਿਧਾ ਵਾਸਤੇ, ਸਰਕਾਰ ਦੇ ਖਜ਼ਾਨੇ ਤੋਂ ਬੱਸਾਂ ਚੱਲਦੀਆਂ ਨੇ ਲੋਕਾਂ ਨੂੰ ਇੱਥੇ ਉੱਥੇ ਲਿਜਾਣ ਵਾਸਤੇ, ਲੇਕਿਨ ਕੇਜਰੀਵਾਲ ਦੀ ਰੈਲੀ ਚਮਕਾਉਣ ਵਾਸਤੇ ਹਰ ਵਾਰੀ ਭਾਵੇਂ ਕਿਸੇ ਕਮਰੇ ਦਾ ਉਦਘਾਟਨ ਹੋਏ, ਭਾਵੇਂ ਕਿਸੇ ਸਕੂਲ ਦੇ ਕਮਰੇ ਦਾ, ਹਸਪਤਾਲ ਦੇ ਕਮਰੇ ਦਾ, ਦਿੱਲੀੋਂ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕਿਉਂਕਿ ਉਹ ਕੇਜਰੀਵਾਲ ਵੀ ਮੁੱਖ ਮੰਤਰੀ ਨੂੰ ਉਦਘਾਟਨ ਕਰਨ ਲਾਇਕ ਨਹੀਂ ਸਮਝਦਾ। ਉਹਦੀ ਆਪ ਦੀ ਪਾਰਟੀ 'ਚ ਹੀ ਮੁੱਖ ਮੰਤਰੀ ਦੀ ਇੱਜ਼ਤ ਨਹੀਂ ਹੈ। ਤੇ ਸਰਕਾਰੀ ਬੱਸਾਂ ਦਾ ਖਰਚਾ ਲੋਕਾਂ ਦੇ ਸਿਰਾਂ ਤੇ ਪਾ ਕੇ ਲੋਕਾਂ ਨੂੰ ਢਾਹ ਕੇ ਉੱਥੇ ਵਾਸਤੇ ਲੈ ਕੇ ਜਾਂਦੇ ਨੇ ਰੈਲੀ ਵਾਸਤੇ। ਲੇਕਿਨ ਇੱਕ ਦੋ ਵਾਰੀ ਤਾਂ ਲੋਕੀ ਗੁੰਮਰਾਹ ਹੋ ਗਏ। ਹੁਣ ਤਾਂ ਜਿਵੇਂ ਮਾਨ ਸਾਹਿਬ ਦੀ ਬੇਟੀ ਨੇ ਹੀ ਜਗ ਜ਼ਾਹਿਰ ਕਰਤਾ, ਜਿਹੜਾ ਘਰ ਦਾ ਭੇਦੀ ਲੰਕਾ ਢਾਏ, ਬੇਟੀ ਤੋਂ ਵੱਧ ਕੋਈ ਨਹੀਂ ਜਾਣਦਾ ਪਿਤਾ ਨੂੰ, ਪਰਿਵਾਰ ਨੂੰ। ਤੇ ਕਿਵੇਂ ਦੁਖੀ ਤਰੀਕੇ ਦੇ ਨਾਲ ਬੇਟੀ ਨੇ ਦੱਸਿਆ ਕਿ ਪਿਤਾ ਕਿਵੇਂ ਝੂਠ ਬੋਲ ਕੇ ਗੁੰਮਰਾਹ ਕਰ ਰਿਹਾ ਪੰਜਾਬ ਦੇ ਲੋਕੀ, ਜਾਗ ਜਾਓ। ਤੇ ਲੋਕੀ ਦਾ ਜਾਗਣ ਦਾ ਇਹ ਨਤੀਜਾ ਹੋਇਆ ਕਿ ਭਾਵੇਂ ਸਰਕਾਰੀ ਬੱਸਾਂ ਖੜੀ ਕਰਕੇ ਲੋਕਾਂ ਨੂੰ ਉਹਦੇ ਵਿੱਚ ਭਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਰੀਆਂ ਸੀਟਾਂ ਖਾਲੀ ਸੀਗੀਆਂ। ਲੋਕੀ ਸਮਝ ਗਏ ਨੇ, ਜਿਹੜਾ ਕਹਿੰਦਾ ਕਿ ਘਰ ਜਾ ਕੇ ਹੁਣ ਸੁਵਿਧਾਵਾਂ ਲੋਕਾਂ ਨੂੰ ਮਿਲਣਗੀਆਂ, ਤੇ ਸੁਵਿਧਾ ਤਾਂ ਜਿੱਥੇ ਦਾ ਦਫ਼ਤਰ ਜਾਂਦੇ ਉੱਥੇ ਨਹੀਂ ਮਿਲਦੇ, ਇੰਨੇ ਮੁਲਾਜ਼ਮ ਕਿੱਥੇ ਜਿੱਥੇ ਘਰ ਘਰ ਜਾ ਕੇ ਮਿਲ ਜਾਣਗੇ। ਇਹ ਸਿਰਫ ਭ੍ਰਿਸ਼ਟਾਚਾਰ ਦਾ ਇੱਕ ਨਈ ਦੁਕਾਨ ਚਲਾ ਰਿਹਾ ਹੈਗਾ। ਜਿਵੇਂ ਮੁਹੱਲਾ ਕਲੀਨਿਕ ਵੀ ਇਸ ਕਰਕੇ ਚਲਾਈ ਸੀਗੀ। ਇਹ ਹਰ ਚੀਜ਼ ਕਦੇ ਪੰਜਾਬ ਦੇ ਪੈਸੇ ਕਮਾਉਣ ਵਾਸਤੇ, ਤੇ ਲੋਕੀ ਹੁਣ ਭਲੀ ਭਾਂਤੀ ਸਮਝ ਗਏ ਨੇ, ਹੁਣ ਇਹਦੇ ਝਾਂਸਿਆਂ ਤੇ ਨਹੀਂ ਆਣਾ। ਹੁਣ ਜਿਹੜੇ ਝਾੜੂ ਦੇ ਨਾਲ ਇਹਨਾਂ ਲੋਕਾਂ ਨੇ ਬਾਨਵੇਂ ਦੇ ਕੇ ਘਰ ਦੇ ਅੰਦਰ ਵਾੜਿਆ ਸੀ, ਉਸ ਝਾੜੂ ਦੇ ਨਾਲ ਇਸ ਗੰਦੀ ਸਰਕਾਰ ਨੂੰ ਲੋਕਾਂ ਨੇ ਝਾੜੂ ਮਾਰ ਕੇ ਦਫਾ ਕਰਨਾ ਹੈ, ਕਿਉਂਕਿ ਅੱਜ ਲੋਕੀ ਬਾਦਲ ਸਾਹਿਬ ਦੀ ਸਹੂਲਤਾਂ ਨੂੰ ਯਾਦ ਕਰਦੇ ਨੇ। ਉਹਨਾਂ ਦੇ
ਅਮਨ ਕਾਨੂੰਨ ਦੀ ਅਮਨ ਕਾਨੂੰਨ ਦੀ ਸਥਿਤੀ ਵੀ ਬੇਕਾਰ ਹੀ ਹੋਈ ਪਈ।
ਨਹੀਂ, ਹਰ ਪੱਖੋਂ ਪੰਜਾਬ 'ਚ ਨਸ਼ਾ ਚੱਲ ਰਿਹਾ, ਲੋਕੀ ਦੁਖੀ ਹੋਏ ਬੈਠੇ ਨੇ। ਇਹ ਕਾਂਗਰਸ ਤੇ ਆਮ ਆਦਮੀ ਨੇ ਮਿਲ ਕੇ ਜਿਹੜਾ ਭੰਡੀ ਪ੍ਰਚਾਰ ਸਾਡੇ ਖਿਲਾਫ ਕੀਤਾ ਸੀ, ਜੇ ਅਸੀਂ ਵੱਡੇ ਮਗਰਮੱਛ ਸੀ ਤਾਂ ਫਿਰ ਅੱਠ ਸਾਲਾਂ 'ਚ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤਾ? ਬੰਦ ਕਰਨ ਇਸ ਨਸ਼ੇ ਨੂੰ, ਜਿਵੇਂ ਅਸੀਂ ਬੰਦ ਕਰਦੇ ਸੀ। ਦਸ ਸਾਲ ਪਹਿਲੇ ਕਿਹੜੇ ਨਸ਼ੇ ਗਲੀ ਮੁਹੱਲਿਆਂ 'ਚ ਚਿੱਟਾ ਵਿਕਦਾ ਸੀਗਾ, ਕਿੰਨੇ ਬੱਚੇ ਕਰਦੇ ਸੀ? ਅੱਜ ਕਿਹੜਾ ਬੱਚਾ ਜਿਹੜਾ ਨਹੀਂ ਕਰ ਰਿਹਾ ਤਾਂ ਕਿਹੜਾ ਗਲੀ ਮੁਹੱਲਾ ਜਿੱਥੇ ਨਹੀਂ ਵਿਕ ਰਿਹਾ? ਕਿਉਂ ਨਹੀਂ ਇਹ ਸਰਕਾਰ ਰੋਕਦੀ ਹੈ? ਅਦਾਲਤ ਨੂੰ ਟਿੱਪਣੀ, ਪੰਜਾਬ ਹਰਿਆਣਾ ਹਾਈ ਕੋਰਟ ਨੇ ਟਿੱਪਣੀ ਕਰਦੀ ਹੈ ਕਿ ਲੱਗਦਾ ਸਰਕਾਰ ਬੇਕਾਰ ਹੀ ਹੈਗੀ। ਜੇ ਸਰਕਾਰੀ ਠੇਕਿਆਂ ਤੋਂ ਚਿੱਟਾ ਵਿਕ ਰਿਹਾ ਤੇ ਇਹ ਤਾਂ ਸਰਕਾਰ ਚਲਾਉਂਦੀ ਹੈਗੀ, ਜੇ ਜੇਲ੍ਹਾਂ 'ਚ ਮਿਲ ਰਿਹਾ ਤੇ ਸਰਕਾਰ ਚਲਾਉਂਦੀ ਹੈ। ਤੇ ਬਿਲਕੁਲ ਸਹੀ ਗੱਲ ਹੈ ਕਿ ਅੱਜ ਕਿਸੇ ਮਗਰਮੱਛ ਨੂੰ ਹੱਥ ਨਹੀਂ ਲਾਇਆ ਜਾ ਰਿਹਾ, ਬਲਕਿ ਜਿਹੜੇ ਸ਼ਿਕਾਇਤ ਕਰਦੇ ਨੇ ਕਿ ਚਿੱਟਾ ਰੋਕੋ, ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾ ਰਿਹਾ। ਇੱਕ ਪਾਸੇ ਚਿੱਟਾ ਤੇ ਦੂਜੇ ਪਾਸੇ ਉਸ ਕਰਕੇ ਕਾਨੂੰਨ ਵਿਵਸਥਾ ਦਾ ਇੰਨਾ ਬੁਰਾ ਹਾਲ ਹੈ ਕਿ ਹਿੰਦੁਸਤਾਨ ਦਾ ਗੈਂਗਸਟਰ ਕੈਪੀਟਲ ਪੰਜਾਬ ਬਣ ਚੁੱਕਿਆ ਹੈ। ਅੱਜ ਸਾਰੇ ਤਰ੍ਹਾਂ ਦੇ ਹਰ ਇਲਾਕੇ ਦੇ ਗੈਂਗਸਟਰ ਇੱਥੇ ਪਨਾਹ ਇਸ ਸਰਕਾਰ ਨੇ ਦਿੱਤੀ ਹੋਈ ਹੈ। ਲਾਰੈਂਸ ਬਿਸ਼ਨੋਈ ਵਰਗੇ ਜਾਣੇ ਮਾਨੇ ਗੈਂਗਸਟਰ ਸ਼ਰੇਆਮ ਸਾਡੀ ਜੇਲ੍ਹਾਂ ਤੋਂ ਇੰਟਰਵਿਊ ਦਿੰਦੇ ਨੇ ਤਾਂ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਹੈ। ਤਾਂ ਹੀ ਕਦੇ ਸਿੱਧੂ ਮੂਸੇਵਾਲਾ ਮਰਦਾ ਹੈ, ਕਾਹੇ ਕੋਈ ਅਮਲੀਆ ਕੋਈ ਖਿਡਾਰੀ ਸਾਡਾ ਮਰਦਾ ਹੈ, ਕਾਹੀ ਕੋਈ ਦਿਨ ਦਿਹਾੜੇ ਲੁੱਟਾਂ ਖੋਹਾਂ ਕਤਲ ਇਹ ਆਮ ਪੰਜਾਬ 'ਚ ਹੋ ਗਿਆ। ਇੱਥੇ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਜਿਹੜਾ ਮੁੱਖ ਮੰਤਰੀ ਖੁਦ ਨਸ਼ੇੜੀ ਹੈਗਾ, ਸਵੇਰ ਤੋਂ ਨਸ਼ੇ 'ਚ ਧੁੱਤ ਰਹਿੰਦਾ ਹੈ, ਉਹਨੇ ਪੰਜਾਬ ਦਾ ਕੀ ਸਵਾਰਨਾ ਹੈ? ਇਹ ਲੋਕਾਂ ਨੂੰ ਸਮਝ ਆ ਗਿਆ। ਇਸ ਕਰਕੇ ਉਹਨਾਂ ਦੀ ਰੈਲੀਆਂ 'ਚ ਕੋਈ ਨਹੀਂ ਜਾ ਰਿਹਾ ਤੇ ਨਾ ਹੀ ਉਹਨਾਂ ਨੂੰ ਕੋਈ ਮੁੱਲ ਆਊਗਾ।
ਚਲੋ ਜੀ, thank you.